ਦੋਸਤੋ, ਆਪਾਂ ਉਹ ਹਵੇਲੀ ਵਿੱਚ ਪਹੁੰਚ ਚੁੱਕੇ ਹਾਂ ਜਿੱਥੇ ਰਣਬੀਰ ਕਪੂਰ ਦੀ ਫਿਲਮ ਸ਼ੂਟ ਹੋਈ ਸੀ ਐਨੀਮਲ, ਤੇ ਇੱਥੋਂ ਉਹਦੀਆਂ ਗੱਡੀਆਂ ਆ ਕੇ ਖੜਦੀਆਂ, ਰੇਂਜ ਰੋਵਰਾਂ ਧੂੜਾਂ ਪੱਟਦੀਆਂ ਆਉਂਦੀਆਂ, ਤੇ ਇੱਥੋਂ ਸ਼ੂਟ ਹੁੰਦਾ ਫਿਲਮ ਦਾ ਸਟਾਰਟ। ਓਕੇ, ਚਲਾ ਜਾ ਬਸ, ਪੌੜੀਆਂ ਤੇ ਬਣਾ ਦੇ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਆਪਾਂ ਆਏ ਆ ਉਹ ਹਵੇਲੀ ਪਿੰਡ ਬਾਹੜੀਆਂ ਦੇ ਵਿੱਚ, ਜਿੱਥੇ ਐਨੀਮਲ ਤੇ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੀ ਸ਼ੂਟਿੰਗ ਹੋਈ ਤੇ ਸਿੱਧੂ ਮੂਸੇ ਵਾਲੇ ਬਾਈ ਦਾ ਗਾਣਾ ਵੀ ਸ਼ੂਟ ਹੋਇਆ। ਆਜੋ, ਉੱਥੇ ਬੈਠੇ ਆ ਰਣਬੀਰ ਸਿੰਘ ਵੀ। ਆ ਦੋਸਤੋ, ਉਹ ਲੋਕੇਸ਼ਨ ਆ ਜਿੱਥੇ ਸਿੱਧੂ ਬਾਈ ਦਾ ਗਾਣਾ ਸ਼ੂਟ ਹੋਇਆ ਸੀ, ਬਾਈ ਬਾਈ ਕਹਿੰਦੀ ਦੁਨੀਆ। ਇੱਥੋਂ ਨਿਕਲਣਾ ਸਿੱਧੂ।
ਇੱਥੇ ਖੜ ਕੇ ਬਣਾ ਸਾਹਮਣੇ ਸਾ।
ਹਾਂਜੀ ਦੋਸਤੋ, ਦੇਖੋ ਹਨਾ, ਓਏ ਉੱਥੇ ਬੈਠਾ ਰਣਬੀਰ ਕਪੂਰ
ਉਹ ਜਗ੍ਹਾ ਤੇ ਇੱਥੋਂ ਹੁੰਦੀ ਆ ਉਹਦੀ ਐਂਟਰੀ। ਆਹ ਚੀਜ਼ ਤੋਂ ਉੱਥੇ ਬੈਠਾ ਦਾ।
ਉਹ ਮੂਹਰੇ ਗਏ ਨੇ ਗੱਡੀ ਲੈ ਕੇ ਹਨਾ।
ਬਸ ਠੀਕ ਹੈ, ਚੱਲ ਇੱਥੇ ਕਹਿਣਾ ਮੈਂ ਜਾ। ਦੋਸਤੋ, ਇਹ ਸੀਗੀ ਹਵੇਲੀ ਜਿੱਥੇ ਐਨੀਮਲ ਫਿਲਮ ਤੇ ਬਹੁਤ ਸਾਰੀਆਂ ਪੰਜਾਬੀ ਹਿੰਦੀ ਫਿਲਮਾਂ ਦੀ ਸ਼ੂਟਿੰਗ ਹੋਈ, ਜਿੱਥੇ ਸਿੱਧੂ ਬਾਈ ਦਾ ਬਾਈ ਬਾਈ ਗਾਣਾ ਸ਼ੂਟ ਹੋਇਆ। ਤੁਹਾਨੂੰ ਹਵੇਲੀ ਕਿਸ ਤਰ੍ਹਾਂ ਲੱਗੀ, ਵੀਡੀਓ ਵਿੱਚ ਕਮੈਂਟ ਤੇ ਲਾਈਕ ਜ਼ਰੂਰ ਕਰਿਓ, ਤੇ ਤੁਹਾਨੂੰ ਅੱਗੇ ਵੀ ਇੱਕ ਨਵੀਂ ਵੀਡੀਓ ਦੇ ਨਾਲ ਫੇਰ ਮਿਲਾਂਗੇ। ਆਜੋ।